ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੀਗਾ ਮੇਰੀ ਘਰਵਾਲੀ ਦਾ ਜਨਮ ਦਿਨ ਤੇ ਸਵੇਰੇ ਮੈਂ ਉੱਠ ਕੇ ਵਿਸ਼ ਕੀਤੀ। ਮੈਂ ਕਿਹਾ ਜੀ happy birthday. ਕਹਿੰਦੀ thank you very much. ਮੈਂ ਕਿਹਾ ਉੱਠ ਕੇ ਹੁਣ ਨਹਾ ਲਓ, ਆਪਣਾ ਜਿਹੜੀ ਸ਼ਕਲ ਆ ਉਹ ਸਵਾਰ ਲਓ, ਤੁਹਾਨੂੰ ਮਾੜਾ ਮੋਟਾ ਸ਼ਰਮ ਹੈ ਕਿ ਨਹੀਂ? ਭੋਰਾ ਵੀ ਸ਼ਰਮ ਨਹੀਂ। ਵਾਲ ਕਰਾਏ ਗਏ ਸਿੱਧੇ, ਰਿਬੌਂਡਿੰਗ ਕਹਿੰਦੀ ਮੈਂ ਕਰਾਈ ਏ ਉੱਥੇ। ਲਓ ਜੀ, ਫਿਰ ਆਪਾਂ ਹੋ ਗਏ ਜੀ ਮੰਡੀ ਨੂੰ ਜਾਣਾ ਸੀਗਾ ਥੋੜ੍ਹਾ ਜਿਹਾ ਸਮਾਨ ਜਿਹਾ ਲੈਣ, ਤੇ ਆਪਾਂ ਮੋਟਰਸਾਈਕਲ ਚੱਕਿਆ ਤੇ ਆਪਾਂ ਪਹੁੰਚਣਾ ਸੀਗਾ ਮੰਡੀ, ਅਨਾਜ ਮੰਡੀ ਬੰਗਾ। ਤੇ ਆਪਾਂ ਪਹੁੰਚ ਗਏ ਜੀ ਸਬਜ਼ੀ ਮੰਡੀ ਬੰਗਾ। ਉੱਥੋਂ ਲੈਣਾ ਸੀ ਸਮਾਨ, ਸਬਜ਼ੀ ਵਗੈਰਾ ਤੇ ਟਮਾਟਰ, ਆਲੂ, ਪਿਆਜ਼ ਥੋੜ੍ਹੇ ਜਿਹੇ ਜ਼ਿਆਦਾ ਅੱਜ ਕੱਲ੍ਹ ਖਾਈ ਦੇ ਆ, ਮਹਿੰਗੇ ਵੀ ਹੋ ਗਏ ਭਾਵੇਂ। ਤੇ ਫਿਰ ਆਪਾਂ ਤੁਰ ਪਏ ਜੀ ਸਮਾਨ ਲੈ ਕੇ ਘਰ ਨੂੰ। ਜਦੋਂ ਆਏ ਵਾਪਸ ਤੇ ਰਾਹ ਦੇ ਵਿੱਚ ਆਪਣੇ ਮਿੱਤਰ ਟੱਕਰ ਗਏ ਸਾਨੂੰ ਤੇ ਉਹਨਾਂ ਨਾਲ ਹੋਈ ਮੁਲਾਕਾਤ। ਫਿਰ ਆਪਾਂ ਪਹੁੰਚ ਗਏ ਜੀ ਘਰੇ। ਘਰੇ ਪਹੁੰਚ ਕੇ ਦੇਖਿਆ ਤੇ ਘਰ ਵਾਲੀ ਹਲੇ ਬਣਾ ਰਹੀ ਸੀ ਰੋਟੀ। ਮੈਂ ਕਿਹਾ ਰੋਟੀ ਬਣਾਈ ਨਹੀਂ? ਕਹਿੰਦੀ ਨਾ ਜੀ ਨਾ, ਰਹਿੰਦੀਆਂ ਥੋੜ੍ਹੀਆਂ। ਮੈਂ ਕਿਹਾ ਚੱਲ ਬਣਾ ਲਾ ਦਵਾ। ਤੇ ਆਪਾਂ ਹੋ ਗਏ ਤਿਆਰ, ਹੋ ਗਏ ਰੈਡੀ ਸ਼ੈਡੀ, ਜਾ ਚੱਕ ਗੋ, happy birthday to you. ਮੈਂ ਕਿਹਾ ਤੇਰਾ ਵੀ। ਨਵੀਂ ਡਰੈਸ ਪਾ ਕੇ ਕਹਿੰਦੀ ਅੱਜ ਜਾਣਾ, ਜਨਮ ਦਿਨ ਆ ਮੇਰਾ। ਤੇ ਆਪਾਂ ਜੀ ਮੋਟਰ ਦੀ ਮਾਰੀ ਕਿੱਕ ਤੇ ਆਪਾਂ ਨਿਕਲ ਗਏ ਸ਼ਹਿਰ ਨੂੰ। ਜਾਂਦੇ ਜਾਂਦੇ ਬਣਾਈ ਵੀਡੀਓ। ਮੈਡਮ, ਮੈਂ ਕਿਹਾ ਕਿੱਦਾਂ, ਖੁਸ਼ ਵਾਂ? ਕਹਿੰਦੀ ਅੱਜ ਤਾਂ ਪੂਰੀ ਖੁਸ਼ ਵਾਂ ਜੀ, ਟੈਨਸ਼ਨ ਨਾ ਲਓ ਤੁਸੀਂ। ਤੇ ਫਿਰ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ। ਤੇ ਪਹਿਲਾਂ ਜਾਣਾ ਹੁੰਦਾ ਆਪਾਂ ਗੁਰੂ ਘਰੇ ਮੱਥਾ ਟੇਕਣ ਚਰਨ ਕਮਲ ਸਾਹਿਬ। ਤੇ ਆਪਾਂ ਰਾਹ ਦੇ ਵਿੱਚ ਪਹੁੰਚ ਗਏ ਸਿੱਧਾ ਹੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਗੁਰੂ ਘਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਝੁਕਾ ਕੇ ਸੀਸ, ਕਰਕੇ ਅਰਦਾਸ ਤੇ ਮਹਾਰਾਜ ਦਾ ਲਿਆ ਨਾਮ ਤੇ ਦੇਗ ਪ੍ਰਸ਼ਾਦ ਲੈ ਕੇ ਤੇ ਆਪਾਂ ਆ ਗਏ ਜੀ ਗੁਰਦੁਆਰਾ ਸਾਹਿਬ ਤੋਂ ਬਾਹਰ ਮੱਥਾ ਟੇਕਣ ਉਪਰੰਤ। ਤੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਪਾਤਸ਼ਾਹੀ ਛੇਵੀਂ ਧਰਤ ਛੋਹ ਪ੍ਰਾਪਤ ਵਾ ਇਹ ਧਰਤੀ ਜੀਂਦੋਵਾਲ ਦੀ। ਤੇ ਆਪਾਂ ਪਹੁੰਚਣਾ ਸੀਗਾ ਜੀ ਪ੍ਰੀਤ ਟਰੈਵਲ ਤੇ। ਤੇ ਆਪਾਂ ਪਹੁੰਚ ਗਏ ਜੀ ਦਫ਼ਤਰ। ਦਫ਼ਤਰ ਆ ਕੇ ਬਣਾਈਆਂ ਥੋੜ੍ਹੀਆਂ ਟਿਕਟਾਂ, ਕੰਮ ਹੋ ਗਿਆ ਸੀ ਸ਼ੁਰੂ। ਚਲੋ ਭਾਈ, ਜਿਹਨੇ ਰੋਮ ਜਾਣਾ ਹੋਵੇ, ਮਿਲਾਨ ਜਾਣਾ ਹੋਵੇ, ਨਿਊਯਾਰਕ, ਇਟਲੀ, ਸਾਲਾਨਾ ਤਾਂ ਸਾਰੇ ਪਾਸਿਆਂ ਦੀਆਂ ਜਿਹੜੀਆਂ ਟਿਕਟਾਂ ਤੁਹਾਨੂੰ ਮਿਲਣਗੀਆਂ। ਫਿਰ ਆਪਾਂ ਚੱਲ ਗਏ ਜੀ ਔਰੋਬਾਈਟ, ਲੈਣਾ ਸੀਗਾ ਥੋੜ੍ਹਾ ਜਿਹਾ ਖਾਣ ਪੀਣ ਲਈ ਸਮਾਨ। ਅਮਨਵੀਰ ਨੂੰ ਕਰਨੀ ਸੀਗੀ ਪਾਰਟੀ ਤੇ ਰੋਮ। ਤੇ ਉੱਥੋਂ ਆਪਾਂ ਆ ਗਏ ਜੀ ਦੁਬਾਰਾ ਆਪਣੇ ਦਫ਼ਤਰ। ਤੇ ਦਫ਼ਤਰ ਤੋਂ ਬਾਅਦ ਸਿੱਧਾ ਹੀ ਫਿਰ ਗਏ ਆਪਣੇ ਚਾਏ ਵਾਲੇ ਦੇ, ਉੱਥੋਂ ਲੈਣੇ ਸੀਗੇ ਬਰਗਰ ਤੇ ਉੱਥੇ ਬਾਈ ਉੱਥੇ ਮਨਾਉਣਾ ਸੀ ਜਨਮ ਦਿਨ। ਤੇ ਆਪਾਂ ਪਹੁੰਚ ਗਏ ਜੀ ਆਪਣਾ ਚਾਏ ਤੇ ਲਓ ਜੀ ਕੇਕ ਤੇ ਕੇਕ ਠਾਹ ਕੇਕ। ਲਓ ਵੀ ਸਾਰੀਆਂ ਭਰਿੰਡਾਂ ਪੈ ਗਈਆਂ, ਚਿੰਬੜ ਗਈਆਂ ਵੀ ਭਰਿੰਡਾਂ ਤੇ ਭਰਿੰਡਾਂ ਚੜ੍ਹੀਆਂ ਪਈਆਂ। ਆਹ ਬੱਲੇ ਵੇ ਮੋਟੋ ਤੇਰੀ, ਛਾ ਗਈ ਤੂੰ। ਲਓ ਜੀ ਕੇਕ ਕੱਟਿਆ ਗਿਆ, ਕੇਕ ਕੱਟ ਦਿਓ ਜੀ। ਲਓ ਜੀ, happy birthday to you, happy birthday to you, to you. ਲਓ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਜਨਮ ਦਿਨ ਤੇ ਮੁਬਾਰਕਾਂ ਭੇਜੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਗਿਫਟ ਦਿੱਤੇ, ਉਹਨਾਂ ਦਾ ਵੀ ਧੰਨਵਾਦ, ਤੇ ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਛਕਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕੇਕ ਕੱਟਣ ਤੋਂ ਬਾਅਦ ਆਪਾਂ ਮੈਡਮ ਨੂੰ ਸਰਪ੍ਰਾਈਜ਼ ਦੇਣਾ ਸੀਗਾ, ਉਹ ਸੀਗਾ ਕੁਛ ਖਾਸ। ਤੇ ਜਿੱਦਾਂ ਹੀ ਫਿਰ ਆਪਾਂ ਕੱਢ ਕੇ ਸਰਪ੍ਰਾਈਜ਼ ਜਿਹੜਾ ਮੈਡਮ ਨੂੰ ਫੜਾਇਆ, ਮੈਡਮ ਹੋ ਗਈ ਖੁਸ਼ ਤੇ ਖੁਸ਼ੀ ਦੇ ਜਿਹੜੇ ਅੱਥਰੂ ਆ ਉਹ ਰੋਕ ਨਹੀਂ ਸਕੀ। ਬਹੁਤ ਬਹੁਤ ਰੋਣਾ ਆ ਰਿਹਾ ਮੈਡਮ ਨੂੰ। ਵਾਹ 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 ਵਾਹ, ਰੋ ਪਈ ਵੇ ਕੁੜੀ, ਰੋ ਪਈ। ਇੰਨਾ ਪਿਆਰ ਨਾ ਸਾਨੂੰ ਕਰ ਅੜੀਏ। ਇਹ ਪਿਆਰ ਦੇ ਅੱਥਰੂ ਆ ਜੀ। ਲਓ ਜੀ, ਸਾਨੂੰ ਵੀ ਰੋਣਾ ਆ ਗਿਆ ਸੀਗਾ ਨਾਲ। ਚਲੋ ਜੀ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਜਨਮ ਦਿਨ ਤੇ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੇ ਪਹੁੰਚੇ ਤੁਸੀਂ, ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜੇ ਕੇਕ ਲੈ ਕੇ ਆਏ, ਜਿਹੜੇ ਗਿਫਟ ਲੈ ਕੇ ਆਏ, ਸਾਰਿਆਂ ਦਾ ਦਿਲੋਂ ਧੰਨਵਾਦ। ਤੁਸੀਂ ਸਾਡੇ ਨਾਲ ਇੰਨਾ ਪਿਆਰ ਕਰਦੇ ਹੋ, ਲੜਦੇ ਵੀ ਹੋ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡਾ ਸਾਰੀ ਮੈਡਮ ਦਾ ਸਟਾਫ ਸਾਰਾ ਪਹੁੰਚਿਆ ਹੋਇਆ ਸੀਗਾ ਤੇ ਕਹਿੰਦੇ ਜੀ ਹੁਣ ਅਸੀਂ ਫੋਟੋ ਕਰਾਉਣੀ ਹੈ। ਮੈਂ ਕਿਹਾ ਜੀ ਕਰਾਓ ਕਰਾਓ, ਤੁਹਾਡਾ ਕਰਾਓ ਫੋਟੋ। ਤੇ ਫਿਰ ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਜਿਹੜਾ ਉਹ ਕੀਤਾ ਗਿਆ। ਸਾਰਿਆਂ ਨੇ ਕੇਕ ਖਿਲਾਇਆ ਮੈਡਮ ਨੂੰ ਤੇ ਮੈਂ ਸਾਰੇ ਸੀਗੇ ਖੁਸ਼। ਤੇ ਪੀਜ਼ਾ ਆ ਗਿਆ ਵੀ ਪੀਜ਼ਾ ਪੈ ਜਾਓ ਬਈ ਪੈ ਜਾਓ, ਟੁੱਟ ਕੇ ਪੈ ਜਾਓ ਪੀਜ਼ੇ ਨੂੰ। ਖਾਂਦੀਆਂ ਹੀ ਨਹੀਂ, ਪਤਾ ਨਹੀਂ ਕਿਆ ਚੱਕਰ ਹੈ। ਇਹ ਖਾ ਲਓ, ਮੈਂ ਕਿਹਾ ਨਹੀਂ ਨਹੀਂ, ਕਹਿੰਦੀਆਂ ਹਲੇ ਨਹੀਂ, ਬਾਅਦ 'ਚ ਖਾਂਦੇ ਹਾਂ। ਫਿਰ ਹੋਣ ਲੱਗ ਪਿਆ ਜੀ ਫੋਟੋ ਸ਼ੂਟ। ਉਹਨਾਂ ਦੇ ਗਮਲੇ ਜਿਹੇ 'ਚ ਵੜ ਗਈਆਂ ਭਰਾਵੋ, ਮਸੀਂ ਰੋਕੀਆਂ, ਮੈਂ ਕਿਹਾ ਭਰਾਵੋ ਬਾਹਰ ਆ ਜਾਓ। ਫਿਰ ਆਪਾਂ ਪਹੁੰਚ ਗਏ ਡਾਕਟਰ ਸੁੱਖੀ ਕੋਲ। ਡਾਕਟਰ ਸਾਹਿਬ, ਸਰਕਾਰ ਤਾਂ ਸਾਡੀ ਆਪਣੀ ਹੈ, ਚਲੋ ਕੋਈ ਗੱਲ ਨਹੀਂ, ਚੱਕ ਦਿਆਂਗੇ ਕੰਮ ਨੂੰ, ਕੋਈ ਚੱਕਰ ਹੀ ਨਹੀਂ। ਤੇ ਰਾਹ ਜਾਂਦੇ ਨੂੰ ਮਿਲ ਗਏ ਬਿੱਲਾ ਭਾਜੀ ਤੇ ਜਤਿਨ। ਇਹਨਾਂ ਨੇ ਮੈਨੂੰ ਵੀ ਬਹੁਤ ਕਹਿੰਦੇ ਹੁਣ ਜਨਾਨੀ ਦੇ ਵੱਸ ਪੈ ਗਿਆ। ਤੇ ਮੈਡਮ ਆ ਗਈਆਂ ਸਾਡੇ ਘਰੇ, ਇਹਨਾਂ ਨੂੰ ਪਿਲਾਈ ਚਾਹ ਪਾਣੀ। ਕਹਿੰਦੀਆਂ ਸਾਡਾ ਤਾਂ ਢਿੱਡ ਪਾਟਣ ਤੇ ਆਇਆ ਪਿਆ, ਖਾਣਾ ਕੁੱਖ ਨਹੀਂ, ਅਸੀਂ ਤਾਂ ਘਰ ਨੂੰ ਜਾਣਾ। ਮੈਂ ਕਿਹਾ ਲਓ ਵੀ ਚੌਲ ਬਣ ਗਏ ਸੀਗੇ ਮਿੱਤਰੋ, ਆਪਾਂ ਵੀ ਚੌਲ ਖਾ ਕੇ ਤੇ ਮਟਰ ਪਨੀਰ ਦੀ ਸਬਜ਼ੀ ਖਾ ਕੇ ਤੇ ਆਪਾਂ ਵੀ ਲੱਗੇ ਹਾਂ ਸੌਣ। ਡੈਡੀ ਸਾਡਾ ਸੌਂ ਗਿਆ। ਵਾਹਿਗੁਰੂ ਜੀ। ਲਓ ਜੀ, ਚੱਕ ਦੋ ਕੰਮ ਨੂੰ। ਮੌਲਾ ਵੀ ਆਇਆ ਸੀ ਸਾਡਾ ਤੇ ਆਪਾਂ ਫਿਰ ਰਾਤ ਨੂੰ ਖਾ ਪੀ ਕੇ ਤੇ ਘੁੰਮਣ ਚਲੇ ਗਏ, ਸੈਰ ਕਰਨ। ਸੈਰ ਕਰਕੇ ਆ ਕੇ ਤੇ ਆਪਾਂ ਵਾਪਸ ਆਉਂਦਿਆਂ ਨੇ ਫਿਰ ਬਣਾਈ ਵੀਡੀਓ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕੀਤਾ, ਤੁਸੀਂ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ, ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।